ਇਹ ਗੱਲ ਦੀ ਹਾਮੀ ਭਰੀ ਵੀ ਗਿਆਨੀ ਜੀ, ਤੁਹਾਡੀ ਆਪ ਦੀ ਲਿਖਾਈ ਬੜੀ ਸੋਹਣੀ ਹੈ ਤੇ ਸਹਿਜੇ ਸਹਿਜੇ ਇਹ ਕੰਮ ਸ਼ੁਰੂ ਕਰੀਏ।
ਜੀ। ਠੀਕ ਹੈ।
ਉਹਨਾਂ ਕੁ ਦਿਨਾਂ 'ਚ ਮੈਨੂੰ ਅਮਰੀਕਾ ਤੋਂ ਇੱਕ ਸੁਨੇਹਾ ਆਇਆ, ਸੈਨ ਹੋਜਾ ਸ਼ਹਿਰ, ਉਹਦੇ ਵਿੱਚ ਗੁਰਦੁਆਰਾ ਸਾਹਿਬ ਤਿਆਰ ਹੋਇਆ ਸੀਗਾ ਤੇ ਉਹਨਾਂ ਨੇ ਕਿਹਾ ਜੀ ਉਦਘਾਟਨ ਹੈ ਤੇ ਤੁਸੀਂ ਆਓ ਵਿਸਾਖੀ ਤੇ।
ਹੂੰ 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 ਅੱਛਾ।
ਦਾਸ ਉੱਥੇ ਗਿਆ ਤੇ ਦਰਸ਼ਨ ਮੇਲੇ ਕੀਤੇ, ਚਲੋ ਉਦਘਾਟਨ ਹੋਇਆ।
ਹੂੰ
ਤੇ ਉਹ ਆਪਣਾ ਫਰਿਜ਼ਨੋ ਸ਼ਹਿਰ ਹੈ, ਉੱਥੇ ਸਾਡੇ ਮਿੱਤਰ ਨੇ ਸਰਦਾਰ ਗੁਰਦੀਪ ਸਿੰਘ ਮਾਹਲ ਸਾਹਿਬ, ਭਾਈ ਸਾਡੇ ਸਮਝੋ ਬੜਾ ਪਿਆਰ ਉਹਨਾਂ ਨਾਲ।
ਜੀ ਜੀ।
ਮੈਂ ਉਹਨਾਂ ਨਾਲ ਗੱਲ ਕੀਤੀ ਵੀ ਭਾਈ ਸਾਹਿਬ, ਸਰੂਪ ਲਿਖਣ ਦਾ ਇਸ ਤਰ੍ਹਾਂ ਹੁਕਮ ਹੋਇਆ ਪੰਜਾਂ ਸਿੰਘ ਸਾਹਿਬਾਂ ਦਾ, ਚਾਰ ਦੂਜੇ ਪੰਜਵਾਂ ਮੈਂ ਸੀ ਨਾਲ ਹਾਜ਼ਰੀ 'ਚ, ਤੇ ਹੈੱਡ ਗ੍ਰੰਥੀ ਦੀ ਸੇਵਾ ਕਾਫੀ ਲੰਬੇ ਸਮੇਂ ਤੋਂ ਦਾਸ ਕਰਦਾ ਰਿਹਾ, ਤੇ ਆਪਾਂ ਕੋਈ ਕਾਗਜ਼ ਵੇਖੀਏ।
ਜੀ ਜੀ।
ਉਹ ਨਾਲ ਗਏ ਮੇਰੇ, ਅਸੀਂ ਫਰਿਜ਼ਨੋ ਸ਼ਹਿਰ 'ਚੋਂ ਕਾਗਜ਼ ਵੇਖਿਆ ਤੇ ਅਮਰੀਕਾ 'ਚ ਉੱਥੇ ਵੇਖਿਆ, ਤੇ ਉਹ ਤਿੰਨ ਚਾਰ ਸੈਂਪਲ ਤੌਰ ਤੇ ਅਸੀਂ ਲੈ ਆਏ ਥੋੜ੍ਹੀ ਜਿਹੀ ਸਿਆਹੀ, ਤੇ ਉਹ ਮੈਂ ਚੈੱਕ ਕੀਤੇ, ਵੇਖਿਆ ਕੁਛ ਦੀ ਸ਼ਾਹੀ ਦੂਜੇ ਪਾਸੇ ਦਿਸਦੀ ਸੀ, ਕੁਛ ਕਾਗਜ਼ ਖੁਰਦਰਾ ਸੀ, ਤੇ ਇੱਕ ਕਾਗਜ਼ ਜਿਹੜਾ ਵਾ ਉਹ ਸਾਡੇ ਮਾਫਕ ਆਇਆ।
ਅਮਰੀਕਾ ਚੋਂ ਉੱਥੇ ਕਾਗਜ਼ ਦੇਖਿਆ। ਠੀਕ ਹੈ। ਹੂੰ ਹੂੰ
ਉਹ ਫਿਰ ਅਸੀਂ 1000 ਪੀਸ ਕਟਵਾ ਕੇ ਉੱਥੋਂ ਤੇ ਆਪਣੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਲੈ ਗਏ
ਅੱਛਾ, ਕਾਗਜ਼ ਉੱਥੋਂ ਲੈ ਕੇ 1000 ਪੀਸ ਦਾ ਮਤਲਬ ਉਸ ਸਾਈਜ਼ ਦਾ ਕਟਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ।
ਕਾਗਜ਼ ਟੁਕੜੇ। ਹਾਂ, 15 ਬਾਈ 17 ਆਮ ਸਰੂਪ ਜਿਹੜੇ ਆ ਉਹ 13 ਬਾਈ 15 ਦੇ, ਤੇ ਅਸੀਂ ਇਹ ਸਰੂਪ ਥੋੜਾ ਵੱਡਾ ਰੱਖਿਆ 15 ਬਾਈ 17 ਦਾ, ਕਿ ਵੱਡਾ ਸਰੂਪ।
ਹੂੰ ਅੱਛਾ, ਮਤਲਬ ਅੰਗ ਤੁਸੀਂ ਹੂਬਹੂ ਉੱਦਾਂ ਹੀ ਰੱਖੇ ਹੈ?
ਅੰਗ ਦਾ ਇਹ ਹੁੰਦਾ, ਜਿੰਨੇ ਵੀ ਹੱਥ ਲਿਖਤ ਸਰੂਪ ਨੇ ਡਾਕਟਰ ਸਾਹਿਬ, ਇਹਨਾਂ ਦੇ ਅੰਗ ਨਹੀਂ ਮਿਲਦੇ ਆਪਸ ਵਿੱਚ, ਨਹੀਂ ਮਿਲਦੇ।
ਹਾਂ ਹਾਂਜੀ, ਅੰਗ ਨਹੀਂ ਮਿਲਦੇ ਆਪਸ 'ਚ। ਅੱਛਾ,
ਸਿਰਫ ਇਹ ਤੇ ਜਦੋਂ ਦਾ ਛਾਪਾ ਚੱਲਿਆ ਵਾ ਪੱਥਰ ਦਾ ਜਾਂ ਦੂਜਾ, ਤੇ ਛਾਪੇ ਨੇ 1430 ਬਣਾਏ ਨੇ, ਵਰਨਾ ਜਿੰਨੇ ਵੀ ਸਰੂਪ ਨੇ ਹੱਥ ਲਿਖਤ,
ਮਤਲਬ ਜਿੱਦਾਂ ਬਾਬਾ ਦੀਪ ਸਿੰਘ ਜੀ ਕੋਲ ਚਾਰ ਸਰੂਪ ਲਿਖਵਾਏ ਸਤਿਗੁਰੂ ਜੀ ਨੇ, ਉਹਨਾਂ ਦੇ ਅੰਗ ਆਪਸ 'ਚ ਨਹੀਂ ਮਿਲਦੇ?
ਹਾਂ, ਅੰਗ ਨਹੀਂ ਮਿਲਦੇ। ਉੱਥੇ ਤਖਤ ਸਾਹਿਬ ਤੇ ਵੀ ਸਰੂਪ ਹੈ ਤੇ ਅੰਗ ਨਹੀਂ ਮਿਲਦੇ।
ਅੱਛਾ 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 ਅੱਛਾ। ਪਰ ਹੈ ਸਾਰਿਆਂ ਦੇ 1430 ਜਦ ਘੱਟ ਵੱਧ?
1430 ਵਾਲੇ ਜਿਹੜੇ ਨੇ, ਜਦੋਂ ਦਾ ਪ੍ਰਿੰਟਿੰਗ ਪ੍ਰੈਸਾਂ ਬਣੀਆਂ ਨੇ ਜਾਂ ਪੱਥਰ ਦਾ ਛਾਪਾ ਚੱਲਿਆ, ਤਦੋਂ ਤੋਂ 1430 ਹੋਇਆ। ਇਹ ਹੱਥ ਲਿਖਤ ਜਿਹੜੇ ਸਰੂਪ ਨੇ, ਇਹਨਾਂ ਦਾ ਕਿਸੇ ਦੇ ਨਹੀਂ ਆਪਸ ਵਿੱਚ ਮਿਲਦੇ ਅੰਗ।
ਅੱਛਾ, ਓਕੇ, ਠੀਕ ਹੈ।
ਹਾਂ, ਮੈਨੂੰ ਜਿੱਥੋਂ ਤੱਕ ਮੈਂ ਨਾ ਭੁੱਲਾਂ, ਤੇ ਜਿਹੜੇ ਤਖਤ ਸਾਹਿਬ ਤੇ ਹੁਣ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਮਾਨ ਹੁੰਦੇ ਆ ਵੱਡੀ ਪਾਲਕੀ 'ਚ, ਸ਼ਾਇਦ ਉਹਨਾਂ ਦੇ 735 ਅੰਗ ਨੇ, ਸ਼ਾਇਦ ਹੋ ਸਕਦਾ ਦੋ ਚਾਰ ਵੱਧ ਘੱਟ ਹੋਣ, ਪਰ ਮੇਰਾ ਅੰਦਾਜ਼ਾ ਜਿਹਾ ਵਾ
ਅੱਛਾ ਜੀ, ਹਾਂ ਹਾਂ, ਮਤਲਬ ਇੰਨੀ ਛੋਟੀ ਲਿਖਤ ਹੈ ਉਹਦੇ ਤੇ ਕਿ 735 ਅੰਕ 'ਚ ਸੰਪੂਰਨ ਹੋ ਗਿਆ।
735 ਡਬਲ 735 ਮੰਨ ਲਓ ਤੇ 1470 ਹੋ ਗਏ।
ਅੱਛਾ, 1470। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ। ਪੁਰਾਣੇ ਜਿਹੜੇ ਸਰੂਪ ਨੇ ਹੱਥ ਲਿਖਤ, ਉਹਨਾਂ ਦਾ ਅੰਕ ਇੱਕ ਅੰਗ ਤੇ ਪੱਤਰੇ ਤੇ ਇੱਕ ਹੀ ਸਾਈਡ ਤੇ ਲਿਖਿਆ ਜਾਂਦਾ।
ਅੱਛਾ, ਮਤਲਬ ਉਲਟੇ ਪਾਸੇ ਨਹੀਂ।
ਹਾਂਜੀ ਹਾਂਜੀ, ਦੂਜੇ ਸਾਡੇ ਨਹੀਂ, ਇੱਕੋ ਹੀ ਇੱਕ।
ਅੱਛਾ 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 ਅੱਛਾ, ਠੀਕ ਹੈ
ਹਾਂ, ਤੇ ਇਹ ਦਾਸ ਨੇ ਜੋ ਸੱਚੇ ਪਾਤਸ਼ਾਹ ਨੇ ਕਲਗੀਧਰ ਪਿਤਾ ਨੇ ਰਹਿਮ ਕਰਕੇ ਸੇਵਾ ਬਖਸ਼ੀ, ਇਹਦੇ ਵੀ 700 ਤੇ ਸ਼ਾਇਦ 35 ਅੰਗ ਆ।
ਜੀ, ਠੀਕ ਹੈ।
ਹਾਂਜੀ, ਹਾਂ, ਦੂਜਾ ਪਾਸਾ ਨਹੀਂ ਨਹੀਂ, ਇੱਕੋ ਹੀ।
ਇੱਕ ਪਾਸੋਂ ਕਰਕੇ ਫਿਰ ਦੂਜਾ ਪਾਸਾ, ਦੂਜੇ ਪਾਸੇ ਨਹੀਂ ਲਿਖਿਆ ਗਿਆ। ਤੇ 735 'ਚ ਫਿਰ ਕਿੱਦਾਂ ਕੰਪਲੀਸ਼ਨ ਹੋਈ?
ਉਹ ਫਿਰ 1470 ਬਣ ਗਏ ਨਾ।
ਅੱਛਾ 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 ਅੱਛਾ, ਉਹ ਸਮਝ ਗਿਆ ਮੈਂ।
ਹਾਂਜੀ ਹਾਂਜੀ,
ਮਤਲਬ ਦੂਜੇ ਪਾਸੇ ਨਹੀਂ ਲਿਖਿਆ, ਉਹ ਤੇ ਫਿਰ ਆਕਾਰ ਵੱਡਾ ਹੋ ਗਿਆ ਉਹ।
ਨਹੀਂ ਨਹੀਂ, ਕੋਈ ਵੱਡਾ ਨਹੀਂ, ਆਮ ਹੀ ਸਰੂਪਾਂ ਜਿੰਨਾ।
ਆਮ ਇਸ ਰੂਪਾ ਜੀ,
ਹਾਂ, ਉਹ 1430 ਹੈ ਤੇ ਇਹ 30 40 ਵੱਧ ਆ, ਕੋਈ ਖਾਸ ਫਰਕ।
ਠੀਕ ਹੈ। ਪਰ ਜਿਹੜੀ ਪਹਿਲੀ ਪੁਰਾਤਨ ਬੀੜ ਸਾਹਿਬ ਲਿਖਵਾਈ ਸੀ ਭਾਈ ਸਾਹਿਬ ਗੁਰਦਾਸ ਜੀ ਕੋਲੋਂ ਜਾਂ ਜਿਹੜੀ ਹੋਰ ਭਾਈ ਮਨੀ ਸਿੰਘ ਜੀ ਕੋਲੋਂ ਸਾਹਿਬ ਪਾਤਸ਼ਾਹ ਨੇ, ਉਹਦੇ ਵਿੱਚ ਤਾਂ ਪਿੱਛੇ ਵੀ ਲਿਖਾਈ ਸੀ ਨਾ ਲੋਕ।
ਹਾਂਜੀ ਜੀ, ਨਹੀਂ, ਤੁਸੀਂ ਗੱਲ ਅਜੇ ਵੀ ਨਹੀਂ ਮੇਰੀ ਸਮਝੇ। ਆ ਤੁਹਾਡੇ ਅੱਗੇ ਕਾਗਜ਼ ਹੈ ਨਾ, ਇਹਨੂੰ ਚੁੱਕੋ ਉੱਪਰ ਨੂੰ, ਜਿਹੜਾ ਐ ਕਰੋ ਟੇਢਾ, ਇਹ ਹੁਣ ਇੱਕੋ ਹੀ ਅੰਗ ਮੰਨਿਆ ਜਾਣਾ ਇਹਦਾ, ਤੇ ਲਿਖਤ ਦੋਵਾਂ ਸਾਈਡਾਂ ਤੋਂ ਹੋਣੀ।
ਅੱਛਾ, ਸੌਰੀ, ਹਾਂ ਇਹ ਕਾਗਜ਼ ਹੈ, ਠੀਕ ਹੈ, ਹਾਂ ਚੁੱਕ ਲਿਆ, ਹਾਂ ਹਾਂ ਠੀਕ ਹੈ। ਅੱਛਾ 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 ਅੱਛਾ, ਠੀਕ ਹੈ। ਅੱਛਾ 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 ਅੱਛਾ, 712 ਫਿਰ ਅੱਗੇ 713, ਪਿਛਲੇ ਤੇ ਅੰਗ ਤੇ ਨੰਬਰ ਨਹੀਂ ਪਾਇਆ ਜਾਏ।
ਹਾਂ ਹਾਂ, ਨੰਬਰ ਨਹੀਂ ਪਾਉਣਾ, ਇੱਕੋ ਹੀ ਅੰਗ ਤੇ ਇੱਕ ਹੀ ਉਹਦਾ ਅੰਕ ਰਹਿਣਾ, ਗਿਣਤੀ ਡਬਲ ਗਿਣਤੀ।
ਅੱਛਾ ਅੱਛਾ ਅੱਛਾ, ਠੀਕ, ਸਮਝ ਗਿਆ, ਠੀਕ ਹੈ ਜੀ, ਠੀਕ ਹੈ ਠੀਕ ਹੈ ਠੀਕ ਠੀਕ ਹੈ ਠੀਕ ਠੀਕ ਹੈ ਠੀਕ ਹੈ, ਹਾਂਜੀ।
ਪੁਰਾਣੇ ਜਿੰਨੇ ਵੀ ਸਰੂਪ ਐਵੇਂ ਹੀ ਤੁਹਾਨੂੰ ਦਰਸ਼ਨ ਹੋਣਗੇ।
ਅੱਛਾ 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 ਅੱਛਾ, ਸਮਝ ਗਿਆ, ਸਮਝ ਗਿਆ ਜੀ।
ਹਾਂਜੀ,
ਉਹ ਫਿਰ ਗੱਲ ਉੱਥੇ ਹੀ ਜਾ ਪੈਂਦੀ ਹੈ ਲਗਭਗ 1400 ਤੋਂ।
ਹਾਂ, ਫਿਰ ਬਾਣੀ ਪੂਰੀ ਚਾਹੀਦੀ ਹੈ।
ਠੀਕ ਹੈ ਠੀਕ ਹੈ, ਹਾਂਜੀ, ਬਾਣੀ ਪੂਰੀ।
ਅੰਗਾਂ ਦਾ ਕਿੱਥੇ ਵੀ ਨਹੀਂ ਹੈਗਾ ਵੀ ਅੰਗ ਇੰਨੇ ਹੀ।